ਜਿਸ ਘਰ ਦੇ ਵਿੱਚ ਇਹ ਚੱਕੀ ਚੱਲੇਗੀ, ਉਸ ਘਰ ਦੇ ਵਿੱਚ ਬੱਚਿਆਂ ਦੀ ਲਾਈਨ ਲੱਗੇਗੀ। ਇਹ ਗੱਲ ਕਿਵੇਂ ਕਹਿ ਰਹੇ ਹੋ ਜੀ? ਤੁਸੀਂ ਕਹਿ ਰਹੇ ਹੋ ਵੀ ਮੇਰੇ ਤੋਂ ਲਿਖਾ ਕੇ ਲੈ ਜਾਓ, ਚੱਕੀ ਚਲਾਓ ਤੇ ਜਵਾਕ ਜਮਾਓ।
ਘਰ ਬਹਿ ਕੇ ਤੁਸੀਂ ਪੇਟ ਦੀ ਵਰਜਿਸ਼ ਕਰਨੀ ਹੈ, ਚਾਹੇ ਤਾਂ ਮਧਾਣੀ ਰਿੜਕ ਲਓ, ਚਾਹੇ ਤੁਸੀਂ ਆਪਣੀ ਚੱਕੀ ਚਲਾ ਲਓ, ਚਾਹੇ ਤੁਸੀਂ ਬਹਿ ਕੇ ਘੰਟਾ ਘਰੇ ਪੋਚਾ ਲਾ ਲਓ, ਤੁਹਾਡੇ 6 ਮਹੀਨੇ ਦੇ ਵਿੱਚ ਔਲਾਦ ਮੈਂ ਕਹਿੰਦਾ ਵੀ ਲਿਖ ਕੇ ਦਿੰਦਾ ਹੋਊਗੀ, ਤੁਹਾਨੂੰ ਹਸਪੀਟਲਾਂ 'ਚ ਧੱਕੇ ਖਾਣ ਦੀ ਜ਼ਰੂਰਤ ਨਹੀਂ ਜੀ। ਇਨਸਾਨ ਨੇ ਪੱਥਰ ਦੇ ਨਾਲੇ ਅੱਗ ਪੈਦਾ ਕਰਤੀ, ਪੱਥਰ ਦੇ ਨਾਲੇ ਚੱਕਰ ਚਲਾਤੇ, ਫਿਰ ਪੱਥਰ ਦੇ ਨਾਲ ਜਿਹੜੇ ਔਲਾਦ ਕਿਉਂ ਨਹੀਂ ਪੈਦਾ ਕੀਤੀ ਜਾ ਸਕਦੀ? ਇਹ ਤਾਂ ਕੁਦਰਤ ਦਾ ਅਸੂਲ ਹੈ। ਵੱਡੇ ਵੱਡੇ ਜਿਹੜੇ ਵਿਦਵਾਨ ਹੋਏ ਆ ਜਾਂ ਵੱਡੇ ਵੱਡੇ ਰਿਸ਼ੀ ਮੁਨੀ ਹੋਏ ਆ, ਭਗਤੀ ਕਿੱਥੇ ਬਹਿ ਕੇ ਕੀਤੀ ਆ ਉਹਨਾਂ ਨੇ? ਪੱਥਰਾਂ 'ਤੇ ਬਹਿ ਕੇ ਕੀਤੀ ਆ।
ਬਹੁਤ ਸਾਡੀਆਂ ਭੈਣਾਂ ਹੈਗੀਆਂ ਨੇ, ਬਹੁਤ ਸਾਡੀਆਂ ਮਾਵਾਂ ਹੈਗੀਆਂ ਨੇ, ਜਿਨ੍ਹਾਂ ਦੇ ਬੱਚਾ ਹੋਇਆ ਤੇ ਦੂਜੇ ਤੀਜੇ ਮਹੀਨੇ ਉਹ ਡਿੱਗ ਜਾਂਦਾ, ਯਾਨੀ ਕਿ ਗਰਭਪਾਤ ਹੋ ਜਾਂਦਾ।
ਹਸਪੀਟਲਾਂ ਦੇ ਵਿੱਚ ਜਾ ਕੇ ਪੈਸੇ ਤਾਂ ਜ਼ਰੂਰ ਖਰਚ ਦਿੰਦੇ ਨੇ, ਪਰ ਮਿਹਨਤ ਕਰਨੋਂ ਜਿਹੜੇ ਬਹੁਤ ਕਤਰਾਉਂਦੇ ਨੇ ਅੱਜ ਕੱਲ੍ਹ, ਖਾਸ ਕਰਕੇ ਅੱਜ ਦੀਆਂ ਔਰਤਾਂ। ਤੁਸੀਂ ਇਹ ਦੇਖੋ ਵੀ ਕਿਹੜੀ ਔਰਤ ਹੈ, ਲਗਭਗ 100 ਦੇ ਵਿੱਚੋਂ 99 ਔਰਤਾਂ ਉਹ ਨੇ ਵੀ ਜਿਹੜਾ ਖੜ੍ਹ ਕੇ ਕੰਮ ਕਰਦੀਆਂ, ਪੋਚਾ ਵੀ ਖੜ੍ਹ ਕੇ ਲਾਉਣਾ, ਰੋਟੀ ਵੀ ਖੜ੍ਹ ਕੇ ਪਕਾਉਣੀ ਹੈ। ਟਿੱਕਰੀ ਨਸਾਦਰ ਦਾ ਇਹਦੇ ਵਿੱਚ ਐਡਾ ਕੁ ਰੋਲ ਆ ਵੀ ਜੇ ਨਾ ਔਰਤਾਂ ਦਾ ਆਂਡਾ ਬਣਦਾ ਹੈਗਾ ਪਰ ਫੁੱਟਦਾ ਨਹੀਂ ਹੈਗਾ, ਤਾਂ ਇਸ ਚੀਜ਼ ਦੀ ਤੁਸੀਂ ਇਸ ਚੀਜ਼ 'ਚ ਪਾ ਕੇ ਜਦੋਂ ਖੁਰਾਕ ਲੈਣੀ ਹੈ ਇਹਦੀ ਤੁਸੀਂ ਇੱਕ ਚੁਟਕੀ ਚੁੰਡੀ ਭਰ ਕੇ ਬਸ ਇਹਦੀ ਵਿੱਚ ਪਾਉਣੀ ਹੈ, ਤਾਂ ਜਿਨ੍ਹਾਂ ਦਾ ਔਰਤਾਂ ਦਾ ਆਂਡਾ ਟਾਈਮ ਨਾਲ ਨਹੀਂ ਫੁੱਟਦਾ ਤਾਂ ਉਹ ਵੀ ਫੁੱਟਣ ਲਾ ਦੂਗਾ। ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਸੀ, ਉਹ ਚੱਕੀ ਕੱਤਦੀਆਂ ਸੀ ਜਾਂ ਚਰਖਾ ਕੱਤਦੀਆਂ ਸੀ। ਉਹ ਕਹਿੰਦੀਆਂ ਸੀ ਹਰ ਚਰਖੇ ਦੇ ਗੇੜੇ ਯਾਦ ਆਵੇਂ ਤੂੰ ਸੱਜਣਾ, ਪਰ ਅੱਜ ਕੱਲ੍ਹ ਨਾ ਕੋਈ ਯਾਦ ਕਰਦਾ। ਗੁਲਾਬ ਦੇ ਅਰਕ ਦੇ ਵਿੱਚ ਤੁਸੀਂ ਇਹ ਕਹਿ ਲਓ 7 ਘੰਟੇ ਖਰਲ ਕਰਨਾ ਇਹਨੂੰ, ਲਗਾਤਾਰ ਮਿਹਨਤ ਕਰਕੇ ਖਰਲ ਕਰਕੇ ਫੇਰ ਤੁਸੀਂ ਉਹਨੂੰ ਮਿਕਸ ਕਰਨਾ, ਤਾਂ ਔਲਾਦ ਦੀ ਪ੍ਰਾਪਤੀ ਜ਼ਰੂਰ ਹੁੰਦੀ ਹੈ ਜੀ। ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਮਿਕਸੀਆਂ 'ਚ ਰਗੜਦੇ ਹਾਂ, ਉਹ ਅਕਸਰ ਉਹ ਜੜੀਆਂ ਬੂਟੀਆਂ ਨੂੰ ਗਰਮ ਕਰਦੀਆਂ ਨੇ। ਇਹ ਦੇਖੋ ਠੰਡਕ ਦੇ ਕੇ ਜਿਹੜਾ ਸਾਰਾ ਸਾਡਾ ਬੂਰਾ ਤਿਆਰ ਹੋ ਰਿਹਾ ਔਰ ਕਿੰਨਾ ਨਜ਼ਾਰਾ ਇਸ ਚੀਜ਼ ਨਾਲ ਆ ਰਿਹਾ ਵੀ ਕੰਮ ਕਰਕੇ, ਆਪਣੇ ਹੱਥੀਂ ਕੰਮ ਕਰਕੇ ਪੇਟ ਜੋਗਾ ਖਾਣ ਵਾਸਤੇ ਤਿਆਰ ਕਰਦਾ, ਉਹ ਬੰਦਾ ਡਿਪਰੈਸ਼ਨ 'ਚ ਕਿਵੇਂ ਚਲੇ ਜਾਊਗਾ? ਨਹੀਂ ਜਾ ਸਕਦਾ। ਜਦੋਂ ਅਸੀਂ ਵਿਹਲੇ ਹਾਂ ਉਦੋਂ ਸਾਡੇ ਸਰੀਰ 'ਚ ਬਿਮਾਰੀਆਂ ਵੀ ਭਰਨਗੀਆਂ, ਮਨ ਸਾਡਾ ਸ਼ੈਤਾਨ ਬਣ ਜਾਊਗਾ।
ਜਿਸ ਘਰ ਦੇ ਵਿੱਚ ਇਹ ਚੱਕੀ ਚੱਲੇਗੀ, ਉਸ ਘਰ ਦੇ ਵਿੱਚ ਬੱਚਿਆਂ ਦੀ ਲਾਈਨ ਲੱਗੇਗੀ।
ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਪੰਜਾਬ ਦੇ ਸਭ ਤੋਂ ਯੰਗੈਸਟ vaid, vaid ਜਗਰੂਪ ਸਿੰਘ ਭੰਗੂ। ਨਾ ਸਿਰਫ ਕਹਿ ਰਹੇ ਨੇ, ਸਗੋਂ vaid ਜਗਰੂਪ ਸਿੰਘ ਭੰਗੂ ਹੋਰਾਂ ਦਾ ਕਹਿਣਾ ਹੈ ਕਿ ਮੇਰੇ ਕੋਲ ਚਿੱਟਾ ਪੇਪਰ ਲੈ ਆਓ ਤੇ ਮੇਤੋਂ ਲਿਖਾ ਕੇ ਲੈ ਜਾਓ, ਜਿਸ ਘਰ ਦੇ ਵਿੱਚ ਇਹ ਚੱਕੀ ਚੱਲੇਗੀ ਉਸ ਘਰ ਦੇ ਵਿੱਚ ਵੰਸ਼ ਉਹਦਾ ਲਗਾਤਾਰ ਚੱਲਦਾ ਰਹੇਗਾ। ਸਤਿ ਸ਼੍ਰੀ ਅਕਾਲ ਜੀ, Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਪੰਜਾਬ ਦੇ ਸਭ ਤੋਂ ਯੰਗੈਸਟ vaid, vaid ਜਗਰੂਪ ਸਿੰਘ ਭੰਗੂ ਜੀ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਚੱਕੀ ਦੀ ਕਰਾਮਾਤ ਅੱਜ ਉਹ ਤੁਹਾਨੂੰ ਦੱਸਣ ਲੱਗੇ ਨੇ ਔਰ ਅਜਿਹੀ ਕਰਾਮਾਤ ਹੋਏਗੀ ਕਿ ਬੱਚਿਆਂ ਦੀ, ਡਾਕਟਰ ਸਾਹਿਬ ਕਹਿੰਦੇ ਨੇ ਕਿ ਘਰ ਦੇ ਵਿੱਚ ਲਾਈਨ ਲੱਗ ਜਾਏਗੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ। ਕੀ ਨੁਸਖਾ ਪਾ ਰਹੇ ਹੋ ਜੀ ਵਿੱਚ?
ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਪਾ ਰਹੇ ਹਾਂ ਆਪਾਂ ਨਾਗ ਕੇਸਰ ਪਾ ਰਹੇ ਹਾਂ ਜੀ, ਵੀ ਜਿਹੜਾ ਔਰਤਾਂ ਦੇ ਆਂਡੇ ਬਣਾਉਣ ਵਾਸਤੇ ਸਭ ਤੋਂ ਵੱਧ ਕਾਰਗਰ ਚੀਜ਼ ਹੈ।
ਓਕੇ।
ਪਰ ਇਹ ਬਣਾਉਣਾ, ਆਂਡੇ ਬਣਨਗੇ ਕਿਵੇਂ? ਇਹ ਨਹੀਂ ਹੈਗਾ ਵੀ ਵਿਹਲੇ ਬਹਿ ਕੇ ਜਾਂ ਤੁਸੀਂ ਬਿਨਾਂ ਕਸਰਤ ਕਰੇ ਤੋਂ ਜਾਂ ਕੁਛ ਕਰੇ ਤੋਂ। ਜਿਹੜੇ ਬਹੁਤ ਅੱਜ ਕੱਲ੍ਹ ਹੈਗੇ ਆ ਲੋਕ ਵੱਡੇ ਵੱਡੇ ਹੋਸਪਿਟਲਾਂ ਦੇ ਵਿੱਚ ਜਾ ਕੇ ਪੈਸੇ ਤਾਂ ਜ਼ਰੂਰ ਖਰਚ ਦਿੰਦੇ ਨੇ, ਪਰ ਮਿਹਨਤ ਕਰਨੋਂ ਜਿਹੜੇ ਬਹੁਤ ਕਤਰਾਉਂਦੇ ਨੇ। ਅੱਜ ਕੱਲ੍ਹ ਖਾਸ ਕਰਕੇ ਅੱਜ ਦੀਆਂ ਔਰਤਾਂ, ਤੁਸੀਂ ਇਹ ਦੇਖੋ ਵੀ ਕਿਹੜੀ ਔਰਤ ਹੈ, ਲਗਭਗ 100 ਦੇ ਵਿੱਚੋਂ 99 ਔਰਤਾਂ ਉਹ ਨੇ ਵੀ ਜਿਹੜਾ ਖੜ੍ਹ ਕੇ ਕੰਮ ਕਰਦੀਆਂ, ਪੋਚਾ ਵੀ ਖੜ੍ਹ ਕੇ ਲਾਉਣਾ, ਰੋਟੀ ਵੀ ਖੜ੍ਹ ਕੇ ਪਕਾਉਣੀ ਹੈ, ਅਤੇ ਬੈਠਣ ਵਾਲਾ ਕੰਮ ਜਦੋਂ ਖਤਮ ਹੋ ਗਿਆ ਤਾਂ ਸਮਝੋ ਆਉਣ ਵਾਲੇ ਤੁਸੀਂ ਆਪਣੇ ਵੰਸ਼ ਨੂੰ ਕਦੇ ਵਧਾ ਨਹੀਂ ਸਕਦੇ। ਜਦੋਂ ਤੁਸੀਂ ਆਪਣੇ ਪੇਟ ਨੂੰ ਜਿਹੜੀ ਹੈਗੀ ਹੈ, ਉਹਨਾਂ ਨੂੰ ਜਿਹੜੀ ਤੁਹਾਡੇ ਬੱਚਾਦਾਨੀ ਹੈ, ਜਿਹੜੇ ਤੁਹਾਡੇ ਆਂਡੇਦਾਨੀਆਂ ਨੂੰ, ਉਹਨਾਂ ਦੇ ਵਿੱਚ ਜਦੋਂ ਤੱਕ ਤੁਹਾਡੇ ਰਿਲੈਕਸੇਸ਼ਨ ਨਹੀਂ ਆਉਂਦੀ, ਉਹਨਾਂ ਦੇ ਵਿੱਚ ਨਰਮਤਾ ਨਹੀਂ ਆਉਂਦੀ, ਉਦੋਂ ਤੱਕ ਜਿਹੜੀਆਂ ਤੁਹਾਨੂੰ ਇਹ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਕਰਨਾ ਪਊਗਾ। ਆਉਣ ਵਾਲੀ ਜਿਹੜੀ ਅੱਜ ਕੱਲ੍ਹ ਪੀੜ੍ਹੀ ਆ, ਨਵੇਂ ਵਿਆਹੇ ਜੋੜੇ ਆ ਇਹ, ਉਹ ਤੁਸੀਂ ਆਮ ਦੇਖ ਰਹੇ ਆ ਵੀ ਕਰ ਰਹੇ ਆ, ਵੱਡੇ ਵੱਡੇ ਹੋਸਪਿਟਲਾਂ ਦੇ ਵਿੱਚ ਲਾਈਨਾਂ ਲਾ ਕੇ ਅਤੇ ਨੋਟਾਂ ਦੀਆਂ ਗੱਥੀਆਂ ਉੱਥੇ ਬਹਾ ਰਹੇ ਨੇ, ਪਰ ਉਹਨਾਂ ਦੇ ਪੱਲੇ ਕੱਖ ਵੀ ਨਹੀਂ ਪੈਂਦਾ। ਬਹੁਤ ਲੋਕ ਸਾਨੂੰ ਆ ਕੇ ਕਹਿੰਦੇ ਨੇ 5 ਲੱਖ ਲਾ ਤਾ, 7 ਲੱਖ ਲਾ ਤਾ, 10 ਲੱਖ ਲਾ ਤਾ, ਪਰ ਮੈਂ ਕਹਿੰਦਾ ਤੁਹਾਨੂੰ ਕੁਛ ਲਾਉਣ ਦੀ ਲੋੜ ਨਹੀਂ, ਮੇਰੇ ਤੋਂ ਲਿਖਾ ਕੇ ਲੈ ਜਾਓ। ਲਿਖਾਉਣ ਵਾਲੀ ਗੱਲ ਧਿਆਨ ਨਾਲ ਸੁਣਿਓ ਵੀ ਮੈਂ ਕੀ ਕਹਿ ਰਿਹਾ। ਆਪਣਾ ਘਰ ਬਹਿ ਕੇ ਤੁਸੀਂ ਪੇਟ ਦੀ ਵਰਜਿਸ਼ ਕਰਨੀ ਹੈ, ਚਾਹੇ ਤਾਂ ਮਧਾਣੀ ਰਿੜਕ ਲਓ, ਚਾਹੇ ਤੁਸੀਂ ਆਪਣੀ ਚੱਕੀ ਚਲਾ ਲਓ, ਚਾਹੇ ਤੁਸੀਂ ਬਹਿ ਕੇ ਘੰਟਾ ਘਰੇ ਪੋਚਾ ਲਾ ਲਓ, ਤੁਹਾਡੇ 6 ਮਹੀਨੇ ਦੇ ਵਿੱਚ ਔਲਾਦ ਮੈਂ ਕਹਿੰਦਾ ਵੀ ਲਿਖ ਕੇ ਦਿੰਦਾ ਹੋਊਗੀ, ਤੁਹਾਨੂੰ ਹੋਸਪਿਟਲਾਂ 'ਚ ਧੱਕੇ ਖਾਣ ਦੀ ਜ਼ਰੂਰਤ ਨਹੀਂ ਜੀ।
ਤੁਸੀਂ ਇਹ ਗੱਲ ਕਿਵੇਂ ਕਹਿ ਰਹੇ ਹੋ ਜੀ? ਤੁਸੀਂ ਕਹਿ ਰਹੇ ਹੋ ਵੀ ਮੇਰੇ ਤੋਂ ਲਿਖਾ ਕੇ ਲੈ ਜਾਓ, ਚੱਕੀ ਚਲਾਓ ਤੇ ਜਵਾਕ ਜਮਾਓ।
ਦੇਖੋ, ਜਿਹੜੀ ਔਰਤ ਦਾ ਪੇਟ ਦੇ ਵਿੱਚ ਲਚਕ ਹੈ, ਜਿਹੜੀ ਔਰਤ ਦੇ ਪੇਟ ਦੇ ਵਿੱਚ ਲਚਕ ਹੈ, ਉਹਦੇ ਆਂਡੇ ਬਣਨੇ ਕਦੇ ਰੁਕ ਨਹੀਂ ਸਕਦੇ ਜੀ। ਜਿਹੜੀ ਔਰਤ ਦੇ ਪੇਟ ਦੇ ਵਿੱਚ ਸਖਤ ਹੈ, ਉਹਦਾ ਪੇਟ ਹਾਰਡ ਹੈ, ਪੇਟ ਦੇ ਵਿੱਚ ਚਰਬੀ ਭਰੀ ਪਈ ਹੈ, ਉਹਦੇ ਤੁਸੀਂ ਕਹਿ ਲਓ ਵੀ ਆਂਡੇ ਕਿਵੇਂ ਹੋਣਗੇ, ਐਗ ਪ੍ਰੋਡਿਊਸ ਕਿਵੇਂ ਹੋਣਗੇ? ਅੱਜ ਕੱਲ੍ਹ ਕਹਿ ਦਿੰਦੇ ਆ AMH level ਘੱਟ ਗਿਆ ਜੀ, ਆਹ ਲੈ ਗਿਆ। ਤੁਸੀਂ ਕਦੇ ਆਪਣੀ ਦਾਦੀ ਦੇ ਟਾਈਮ, ਕਦੇ ਮਾਤਾ ਦੇ ਟਾਈਮ ਸੁਣਿਆ ਸੀ ਵੀ ਕੋਈ ਸਕੈਨ ਸੀ ਜਾਂ ਕੋਈ ਉਹਨਾਂ ਦਾ ਆਂਡਾ ਘੱਟ ਗਿਆ ਜਾਂ ਉਹਨਾਂ ਦਾ AMH level ਘੱਟ ਗਿਆ? ਕੀ ਹੁੰਦਾ ਉਹ ਕੋਈ ਚੀਜ਼? ਅਸੀਂ ਉਸ ਚੀਜ਼ ਨੂੰ ਨਹੀਂ ਮੰਨਦੇ, ਅਸੀਂ ਮੰਨਦੇ ਹਾਂ ਸਿਰਫ ਕੁਦਰਤ ਨੂੰ। ਜੇ ਤੁਸੀਂ ਕੁਦਰਤ ਦੇ ਨੇੜੇ ਹੋ, ਜ਼ਮੀਨ ਨਾਲ ਜੁੜੇ ਹੋਏ ਹੋ, ਤਾਂ ਤੁਸੀਂ ਆਉਣ ਵਾਲੇ ਸਮੇਂ 'ਚ ਵੰਸ਼ ਵਧਾ ਸਕਦੇ ਹੋ। ਤੁਸੀਂ ਆਰਟੀਫਿਸ਼ਲ ਤਰੀਕੇ ਵਰਤ ਕੇ ਆਂਡੇ ਜਾਂ ਤੁਸੀਂ ਕਿਸੇ ਦੇ ਆਂਡੇ ਰਖਾ ਕੇ ਜਾਂ ਕਿਸੇ ਦੇ ਸਪਰਮ ਲੈ ਕੇ ਤੁਸੀਂ ਕਦੇ ਵੀ ਆਪਣੀ ਜਿਹੜੀ ਆਉਣ ਵਾਲੀ ਵੰਸ਼ ਹੈ, ਤੁਸੀਂ ਅੱਜ ਮੇਰੀ ਗੱਲ ਨੋਟ ਕਰਕੇ ਰੱਖਿਓ, ਜਿਹੜੇ ਤੁਸੀਂ ਅੱਜ ਟੀਕਿਆਂ ਦੇ ਨਾਲ ਬੱਚੇ ਪੈਦਾ ਕਰ ਰਹੇ ਹੋ, ਤੁਹਾਡੇ ਜਿਹੜੇ ਬੱਚੇ ਹੋਣਗੇ ਉਹਨਾਂ ਤੋਂ ਤਾਂ ਟੀਕਿਆਂ ਦੇ ਨਾਲ, ਉਹਨਾਂ ਤੋਂ ਤਾਂ ਮਸ਼ੀਨਾਂ ਦੇ ਨਾਲ ਵੀ ਬੱਚੇ ਪੈਦਾ ਨਹੀਂ ਹੋਣੇ। ਇਹ ਕਦੇ ਸਿਰਹਾਣੇ ਥੱਲੇ ਬਾਂਹ ਰੱਖ ਕੇ ਸੋਚਿਓ ਧਿਆਨ ਨਾਲ ਰਾਤ ਨੂੰ ਸੌਣ ਲੱਗੇ। ਆਪਾਂ ਅੱਜ ਦੇ ਸਮੇਂ 'ਚ ਬਹੁਤ ਵੱਡੇ ਲੋਕ ਸਾਡੇ ਕੋਲ ਕਈ ਵਾਰੀ ਆਉਂਦੇ ਆ, ਉਹ ਬਹੁਤ ਪੈਸੇ ਦਾ ਹੰਕਾਰ ਵੀ ਕਰਨਗੇ ਜਾਂ ਪੈਸਿਆਂ ਕੋਲ ਹੋਣਗੇ ਵੀ। ਕਿਉਂ? ਕਿਉਂਕਿ ਜਦੋਂ ਤੱਕ ਤੁਸੀਂ ਕੁਦਰਤ ਦੇ ਨੇੜੇ ਨਹੀਂ ਹੈਗੇ, ਉਦੋਂ ਤੱਕ ਤੁਸੀਂ ਆਪਣਾ ਵੰਸ਼ ਨਹੀਂ ਵਧਾ ਸਕਦੇ। ਕੁਦਰਤ ਦਾ ਇਸ ਦੇ ਵਿੱਚ ਸਭ ਤੋਂ ਵੱਡਾ ਰੋਲ ਕੁਦਰਤ ਦਾ ਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਤੁਸੀਂ ਗੱਲ ਸਮਝਾਤੀ ਹੈ ਕਿ ਕੁਦਰਤ ਦਾ ਕਿੱਡਾ ਵੱਡਾ ਰੋਲ ਹੈ, ਪਰ ਸਾਨੂੰ ਇਹ ਦੱਸੋ ਵੀ ਤੁਸੀਂ ਚੱਕੀ ਕਿਉਂ ਚੁਣੀ ਤੇ ਇਹਦੇ ਵਿੱਚ ਕੀ ਨੁਸਖੇ ਫਾਰਮੂਲੇ ਤੁਸੀਂ ਕੁੱਟ ਕੇ ਪਾਉਣ ਦੀ ਗੱਲ ਕਰ ਰਹੇ ਹੋ?
ਦੇਖੋ, ਚੱਕੀ ਦੇ ਵਿੱਚ ਆਪਾਂ ਇਹ ਚੁੱਕੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਇਹਨੇ ਪੇਟ ਨੂੰ ਸਹੀ ਕਰਨਾ, ਪੇਟ ਦੇ ਵਿੱਚ ਜਿਹੜੀ ਨਰਮਤਾ ਲੈ ਕੇ ਆਉਣੀ, ਆਪਾਂ ਉਹ ਗੱਲ ਕੀਤੀ ਹੈ। ਦੂਜਾ ਨੰਬਰ ਆ ਵੀ ਜਦੋਂ ਤੁਸੀਂ ਜੜੀਆਂ ਬੂਟੀਆਂ ਨੂੰ ਆਪਣੇ ਮਨ ਦੇ ਨਾਲ ਇਹਦੇ ਵਿੱਚ ਪੀਸੋਗੇ, ਠੀਕ ਹੈ ਜੀ, ਕਿਉਂ ਇੱਕ ਪੱਥਰ ਦੇ ਨਾਲ ਪੱਥਰ ਰਗੜਦਾ ਹੈ। ਇਨਸਾਨ ਨੇ ਜਿਹੜੀ ਅੱਗ ਹੈ ਸ਼ੁਰੂਆਤੀ ਪੈਦਾ ਕਿੱਥੋਂ ਕੀਤੀ ਹੈ? ਪੱਥਰ ਤੋਂ ਕੀਤੀ ਹੈ। ਪੱਥਰ ਦੇ ਨਾਲ, ਅੱਗ ਦੇ ਨਾਲ ਤੁਸੀਂ ਪੂਰੀ ਦੁਨੀਆ ਨੂੰ ਫੂਕ ਵੀ ਸਕਦੇ ਹੋ, ਅੱਗ ਦੇ ਨਾਲ ਤੁਸੀਂ ਪੂਰੀ ਦੁਨੀਆ ਨੂੰ ਜਗਾ ਵੀ ਸਕਦੇ ਹੋ। ਠੀਕ ਹੈ ਜੀ, ਅੱਗ ਇੱਕ ਇਹੋ ਜਿਹੀ ਚੀਜ਼ ਹੈ। ਪਰ ਉਹ ਜਿਹੜਾ ਪੱਥਰ ਹੈ, ਤੁਸੀਂ ਦੇਖੋ ਵੀ ਕਿੱਡੀ ਕੁ ਉਹਦੇ ਵਿੱਚ ਕਰਾਮਾਤ ਹੈ। ਇਨਸਾਨ ਨੇ ਪੱਥਰ ਦੇ ਨਾਲ ਅੱਗ ਪੈਦਾ ਕਰਤੀ, ਪੱਥਰ ਦੇ ਨਾਲ ਚੱਕਰ ਚਲਾਤੇ, ਫਿਰ ਪੱਥਰ ਦੇ ਨਾਲ ਜਿਹੜੇ ਔਲਾਦ ਕਿਉਂ ਨਹੀਂ ਪੈਦਾ ਕੀਤੀ ਜਾ ਸਕਦੀ? ਇਹ ਤਾਂ ਕੁਦਰਤ ਦਾ ਅਸੂਲ ਹੈ। ਵੱਡੇ ਵੱਡੇ ਜਿਹੜੇ ਵਿਦਵਾਨ ਹੋਏ ਆ ਜਾਂ ਵੱਡੇ ਵੱਡੇ ਰਿਸ਼ੀ ਮੁਨੀ ਹੋਏ ਆ, ਭਗਤੀ ਕਿੱਥੇ ਬਹਿ ਕੇ ਕੀਤੀ ਉਹਨਾਂ ਨੇ? ਪੱਥਰਾਂ 'ਤੇ ਬਹਿ ਕੇ ਕੀਤੀ ਹੈ। ਠੀਕ ਹੈ ਜੀ, ਕਦੇ ਹੋਇਆ ਵੀ ਤੁਸੀਂ ਰੜੇ ਮੈਦਾਨ ਦੇ ਵਿੱਚ ਤੁਸੀਂ ਕੋਈ ਰਿਸ਼ੀ ਮੁਨੀ ਦੇਖਿਆ ਵੀ ਕਿਸੇ ਨੇ ਭਗਤੀ ਕਰਦੇ ਆ? ਪੱਥਰਾਂ 'ਤੇ ਬਹਿ ਕੇ ਕੀਤੀ ਹੈ। ਕਦੇ ਵੀ ਜਾ ਕੇ ਤੁਸੀਂ ਦੇਖ ਲਓ, ਉਹਨਾਂ ਨੇ ਭਗਤੀ ਕਰ ਕਰਕੇ 100 ਸਾਲ ਕਰਕੇ ਵੀ ਬੈਠ ਕੇ ਆਪਣੇ ਪੱਥਰ ਵੀ ਘਸਾ ਦਿੱਤੇ। ਤੁਸੀਂ ਇਹ ਦੇਖ ਲਓ ਵੀ ਇਹ ਪੱਥਰਾਂ ਦੇ ਵਿੱਚ ਐਡੀ ਕੁ ਕਰਾਮਾਤ ਹੈ, ਜਿਹੜਾ ਬੰਦਾ ਪੱਥਰ ਦੀ ਪੀਸੀ ਹੋਈ ਚੱਕੀ ਦੇ ਨਾਲ ਬਣਿਆ ਹੋਇਆ ਆਟਾ ਖਾਂਦਾ, ਉਹ ਅੱਜ ਵੀ ਤੰਦਰੁਸਤ ਹੈ। ਜਿਹੜਾ ਬੰਦਾ ਮਸ਼ੀਨਰੀ ਆਟਾ ਪੀਸਿਆ ਹੋਇਆ ਖਾਂਦਾ, ਉਹ ਬਿਮਾਰ ਹੈ, ਉਹਦਾ ਪੇਟ ਖਰਾਬ ਹੈ। ਕਿਉਂ? ਕਿਉਂਕਿ ਇਹਨਾਂ ਦੇ ਵਿੱਚ ਕਰਾਮਾਤ ਇੰਨੀ ਹੈ, ਕੁਦਰਤ ਵਸਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ। ਜਦੋਂ ਤੁਸੀਂ ਆਪਣੇ ਘਰ, ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਮਾਈਆਂ ਦੁਪਹਿਰ ਦੀ ਮਿੱਸੀ ਰੋਟੀ ਇਸ ਦੇ ਵਿੱਚ ਪੀਸ ਕੇ ਖਾਂਦੀਆਂ ਸੀਗੀਆਂ, ਬਣਾਉਂਦੀਆਂ ਸੀਗੀਆਂ, ਉਹ ਤਾਜ਼ਾ ਆਟਾ ਉਨਾ ਕੁ ਉਹਨਾਂ ਨੇ ਪਾਈਆ ਪਾਈਆ ਪੀਸਣਾ ਅਤੇ ਨਾਲੋਂ ਨਾਲ ਉਹ ਬਣਾ ਲੈਣਾ। ਉਹ ਕਦੇ ਹੋਇਆ ਸੀ? ਅੱਜ ਕੱਲ੍ਹ ਲੋਕਾਂ ਨੂੰ ਮਿੱਸੀ ਰੋਟੀ ਪਚਦੀ ਨਹੀਂ ਹੈਗੀ। ਉਹ ਜਾਂਦੀ ਸੀ, ਝੱਟ ਪਚਦੀ ਸੀ ਔਰ ਤਾਕਤ ਵੀ ਦਿੰਦੀ ਸੀ। ਕਿਉਂ? ਕਿਉਂਕਿ ਉਹ ਅਸਲ ਤਰੀਕੇ ਦੇ ਨਾਲ ਪੀਸੀ ਗਈ ਸੀ ਯਾਰ। ਇੱਕ ਔਰਤ ਦੀ ਉਹਦੇ ਵਿੱਚ ਪੂਰੀ ਕਹਿ ਲਓ ਆਤਮਾ ਸਮਾਈ ਹੋਈ ਸੀ ਔਰ ਪੂਰਾ ਉਹਦਾ ਹੱਡ ਭੰਨਵਾਂ ਪਸੀਨਾ ਸਮਾਇਆ ਹੋਇਆ ਸੀ। ਉਹ ਤਾਂ ਕਰਕੇ ਤੰਦਰੁਸਤ ਸੀਗੇ, ਨਾ ਕਿ ਉਹ ਕੁਦਰਤ ਦੇ ਨਾਲ ਜੁੜੇ ਹੋਏ ਸੀਗੇ। ਜਿਹੜੇ ਬੰਦੇ ਨੇ ਬਹਿ ਕੇ ਰੋਟੀ ਖਾ ਲਈ ਧਰਤੀ 'ਤੇ, ਉਸ ਬੰਦੇ ਦੇ ਅੰਦਰ ਤਾਂ ਵੈਸੇ ਹੀ ਐਨਰਜੀ ਜਿਹੜੀ ਬਹੁਤ ਜ਼ਿਆਦਾ ਆ ਜਾਂਦੀ ਹੈ, ਕਿਉਂਕਿ ਧਰਤੀ ਦੇ ਵਿੱਚ ਕਲਾ ਹੀ ਇਹੋ ਜਿਹੀ ਹੈ, ਕੁਦਰਤ ਦੇ ਵਿੱਚ ਕਲਾ ਹੀ ਇਹੋ ਜਿਹੀ ਹੈ।
ਜਦੋਂ ਤੁਸੀਂ ਇਹਦੇ ਵਿੱਚ ਵਿਲੀਨ ਹੋ ਕੇ ਰਹਿੰਦੇ ਹੋ, ਜੁੜ ਕੇ ਰਹਿੰਦੇ ਹੋ, ਤਾਂ ਤੁਹਾਨੂੰ ਇਹ ਨਹੀਂ ਹੈ ਸਕਦਾ ਵੀ ਤੁਹਾਡਾ ਆਉਣ ਵਾਲਾ ਸਮਾਂ ਇਹ ਮਾੜਾ ਬਣਾ ਦੇਵੇ ਜੀ।
ਕਿਆ ਬਾਤ ਹੈ। ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਤੁਸੀਂ ਕਿਹੜਾ ਦਵੋਗੇ ਪੀਸਣ ਨੂੰ ਇਹਦੇ ਵਿੱਚ? ਤੁਸੀਂ ਕਹਿ ਰਹੇ ਹੋ ਕਿ
ਦੇਖੋ ਜੀ, ਸਭ ਤੋਂ ਵਧੀਆ ਚੀਜ਼ ਤਾਂ ਜਿਹੜੀ ਆਪਾਂ ਤੁਹਾਨੂੰ ਦੱਸੀ ਆ ਵੀ ਐਗ ਸਭ ਤੋਂ ਵਧੀਆ ਬਣਾਉਂਦਾ, ਜਿਹਨੂੰ ਕਹਿੰਦੇ ਆਪਾਂ ਨਾਗ ਕੇਸਰ, ਇਹਨੂੰ ਆਪਾਂ ਨਾਗ ਕੇਸਰ ਕਹਿੰਦੇ ਹਾਂ। ਤੁਸੀਂ ਇਹ ਪਾਉਣਾ। ਉਸ ਤੋਂ ਬਾਅਦ ਆਪਾਂ ਹਰ ਵਾਰ ਅਸੀਂ ਨਵਾਂ ਫਾਰਮੂਲਾ ਲੈ ਕੇ ਆਉਂਦੇ ਹੁੰਦੇ ਹਾਂ। ਸਾਡੀ ਹਰ ਵਾਰ ਨਵੀਂ ਖੋਜ ਹੁੰਦੀ ਹੈ, ਨਵਾਂ ਸਾਡਾ ਤਜਰਬਾ ਹੁੰਦਾ ਵੀ ਹਾਂ ਵੀ ਅਸੀਂ ਹੋਰ ਵੱਧ ਤੋਂ ਵੱਧ ਆਪਣਾ ਜਿਹੜਾ ਤਜਰਬਾ ਕਰਕੇ ਕਿਸੇ ਨੂੰ ਵੱਧ ਤੋਂ ਵੱਧ ਜਿਹੜਾ ਲਾਭ ਦਈਏ। ਇਹ ਸਫੈਦ ਕੱਥਾ ਹੈ ਜੀ, ਇਹ ਕਾਲਾ ਕੱਥਾ ਵੀ ਆਉਂਦਾ ਇੱਕ, ਜਿਹਨੂੰ ਇਹ ਆਪਾਂ ਨੇ ਸਫੈਦ ਕੱਥਾ ਲੈਣਾ। ਸਫੈਦ ਕੱਥਾ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹੋ। ਇਹ ਦੇਖਣ ਨੂੰ ਆਪਾਂ ਨੂੰ ਪੱਥਰ ਵਰਗਾ ਲੱਗਦਾ, ਪਰ ਆਸਾਨੀ ਦੇ ਨਾਲ ਟੁੱਟ ਜਾਂਦਾ। ਇਹ ਵੀ ਆਪਾਂ ਨੇ ਇਹਦੇ ਵਿੱਚ ਇਹ ਪੀਸਣਾ, ਠੀਕ ਹੈ ਜੀ। ਇਹਦੇ ਪਰ ਮਿਹਨਤ ਜ਼ਰੂਰ ਆਉਂਦੀ ਹੈ, ਇਹਨੂੰ ਬਰੀਕ ਕਰਕੇ ਤੁਸੀਂ ਇਹਦੇ ਵਿੱਚ ਪੀਸੋ ਅਤੇ ਨਾਲੇ ਤੁਸੀਂ ਦੇਖੋ ਵੀ ਕਿੰਨਾ ਇਹਨਾਂ ਚੀਜ਼ਾਂ ਦੇ ਨੇੜੇ ਰਹਿ ਕੇ ਆਨੰਦ ਦੇਖੋ ਕਿੰਨਾ ਆਉਂਦਾ ਹੈ ਨਾ। ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਸੀ, ਉਹ ਚੱਕੀ ਕੱਤਦੀਆਂ ਸੀ ਜਾਂ ਚਰਖਾ ਕੱਤਦੀਆਂ ਸੀ। ਉਹ ਕਹਿੰਦੀਆਂ ਸੀ ਹਰ ਚਰਖੇ ਦੇ ਗੇੜੇ ਯਾਦ ਆਵੇਂ ਤੂੰ ਸੱਜਣਾ। ਪਰ ਅੱਜ ਕੱਲ੍ਹ ਨਾ ਕੋਈ ਯਾਦ ਕਰਦਾ ਅਤੇ ਨਾ ਚਰਖਾ ਕੱਤਿਆ ਜਾਂਦਾ। ਇਸ ਕਰਕੇ ਦਿਲਾਂ 'ਚ ਵੀ ਦੂਰੀਆਂ ਵੱਧ ਗਈਆਂ ਅਤੇ ਸਰੀਰ ਵੀ ਬਿਮਾਰ ਹੋ ਗਏ। ਤੁਸੀਂ ਦੇਖੋ ਕਿੰਨਾ ਆਨੰਦ ਆਉਂਦਾ। ਦੇਖੋ ਤੁਸੀਂ ਜਿਹੜੀਆਂ ਇਹ ਚੀਜ਼ਾਂ, ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਮਿਕਸੀਆਂ 'ਚ ਰਗੜਦੇ ਹਾਂ, ਉਹ ਅਕਸਰ ਉਹ ਜੜੀਆਂ ਬੂਟੀਆਂ ਨੂੰ ਗਰਮ ਕਰਦੀਆਂ ਨੇ। ਇਹ ਦੇਖੋ ਠੰਡਕ ਦੇ ਕੇ ਜਿਹੜਾ ਸਾਰਾ ਸਾਡਾ ਬੂਰਾ ਤਿਆਰ ਹੋ ਰਿਹਾ ਔਰ ਕਿੰਨਾ ਨਜ਼ਾਰਾ ਇਸ ਚੀਜ਼ ਨਾਲ ਆ ਰਿਹਾ ਵੀ
ਮੈਂ ਕਹਿੰਦਾ ਇਹਦੀ ਆਵਾਜ਼ ਜਿਹੜੀ, ਇਹਦੀ ਵਾਈਬ੍ਰੇਸ਼ਨ ਹੈ, ਇਹਦਾ ਸਾਊਂਡ ਹੈ, ਸਾਊਂਡ ਬੜਾ ਤਸੱਲੀ ਦਿੰਦਾ ਜੀ।
ਇਹ ਬੰਦੇ ਨੂੰ ਡਿਪਰੈਸ਼ਨ ਹੋਣੇ ਨਹੀਂ ਦਿੰਦੀਆਂ ਇਹ ਚੀਜ਼ਾਂ। ਜਿਹੜਾ ਬੰਦਾ ਤੁਸੀਂ ਇਹ ਕਹਿ ਲਓ ਕੰਮ ਕਰਦਾ, ਕੰਮ ਕਰਕੇ ਆਪਣੇ ਹੱਥੀਂ ਕੰਮ ਕਰਕੇ ਪੇਟ ਜੋਗਾ ਖਾਣ ਵਾਸਤੇ ਤਿਆਰ ਕਰਦਾ, ਉਹ ਬੰਦਾ ਡਿਪਰੈਸ਼ਨ 'ਚ ਕਿਵੇਂ ਚਲੇ ਜਾਊਗਾ? ਨਹੀਂ ਜਾ ਸਕਦਾ। ਜਦੋਂ ਅਸੀਂ ਵਿਹਲੇ ਹਾਂ, ਉਦੋਂ ਸਾਡੇ ਸਰੀਰ 'ਚ ਬਿਮਾਰੀਆਂ ਵੀ ਭਰਨਗੀਆਂ, ਮਨ ਸਾਡਾ ਸ਼ੈਤਾਨ ਬਣ ਜਾਊਗਾ ਅਤੇ ਆਉਣ ਵਾਲਾ ਸਮਾਂ ਜਿਹੜਾ ਸਭ ਤੋਂ ਸਾਡੇ ਲਈ ਖਤਰਨਾਕ ਪੈਦਾ ਕਰਕੇ ਦਿੰਦਾ ਜੀ ਉਹ। ਜੀ।
ਅੱਛਾ ਡਾਕਟਰ ਸਾਹਿਬ, ਔਰਤਾਂ ਦੀ ਗੱਲ ਕਰੀਏ ਜੇਕਰ ਅਸੀਂ, ਤੁਸੀਂ ਕਹਿ ਰਹੇ ਹੋ ਕਿ ਔਰਤਾਂ ਦੀ ਜਿਹੜੀ health ਹੈਗੀ ਹੈ ਉਹ ਚੱਕੀ ਨਾਲ ਬੜੀ ਜੁੜੀ ਹੋਈ ਹੈ। ਤੁਸੀਂ ਹਮੇਸ਼ਾ ਹੀ ਹਰੇਕ ਲਗਭਗ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਤੁਹਾਡੇ ਕੋਲ ਔਰਤ ਆਉਂਦੀ ਹੈ ਇੱਥੇ, ਸਾਡੀ ਮਾਂ, ਸਾਡੀ ਭੈਣ ਦੇ ਰੂਪ 'ਚ ਜੇ ਕੋਈ ਆਉਂਦਾ ਤਾਂ ਤੁਸੀਂ ਉਹਨਾਂ ਨੂੰ ਚੱਕੀ ਚਲਾਉਣਾ ਦੱਸਦੇ ਹੋ। ਹੋਰ ਕੀ ਹੈਗਾ ਚੱਕੀ ਚਲਾਉਣ ਵਾਲਾ?
ਤੁਸੀਂ ਦੇਖਿਆ ਤੁਸੀਂ ਔਰਤਾਂ ਦੇ, ਹਰ ਔਰਤ ਦਾ ਪੇਟ ਵਧਿਆ ਹੋਇਆ, ਬੱਖੀਆਂ 'ਤੇ ਮਾਸ ਲਟਕਦਾ। ਠੀਕ ਹੈ ਜੀ। ਕਿਉਂ ਲਟਕਦਾ? ਕਿਉਂਕਿ ਬੱਖੀਆਂ ਦੀ ਪ੍ਰੈਕਟਿਸ ਹੀ ਨਹੀਂ। ਆਹ ਦੇਖੋ ਤੁਸੀਂ ਇੱਥੇ ਚਲਾਉਂਦੇ ਹੋ, ਦੇਖੋ ਤੁਹਾਡੀ ਬੱਖੀ ਦੀ ਪੈਂਦੀ ਹੈ ਖਿੱਚ ਕੇ ਨਾ, ਬੱਖੀਆਂ 'ਤੇ ਚਰਬੀ ਕਿਵੇਂ ਚੜ੍ਹ ਜੂਗੀ, ਮਾਸ ਕਿਵੇਂ ਚੜ੍ਹ ਜੂਗਾ, ਪਾਣੀ ਭਰਨਾ ਹੀ ਨਹੀਂ। ਜਦੋਂ ਹਰ ਤੁਸੀਂ ਕਹਿ ਲਓ ਵੀ ਹੁਲਾਰੇ ਮਾਰਨੇ ਆ ਤੁਹਾਡੇ ਸਰੀਰ ਨੇ, ਪਸੀਨਾ ਨਿਕਲਣਾ, ਕਿਵੇਂ ਤੁਹਾਡੇ ਸਰੀਰ 'ਤੇ ਚੰਮ ਚੜ੍ਹ ਜੂਗਾ, ਕਿਵੇਂ ਤੁਹਾਡਾ ਸਰੀਰ ਬਿਮਾਰ ਹੋ ਜੂਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਵੇਂ ਕਹਿ ਸਕਦੇ ਹੋ ਜਿਹੜੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਸਾਡੀਆਂ 90 90 92 92 ਸਾਲ ਦੀਆਂ ਹੋ ਕੇ ਇਸ ਦੁਨੀਆ ਤੋਂ ਗਈਆਂ ਨੇ। ਅੱਜ ਕੱਲ੍ਹ ਤੁਸੀਂ ਦੇਖੋ 40 ਸਾਲ ਦੀਆਂ ਦੇ ਜਿਹੜੇ ਹੈਗੇ ਆ, ਉਹ ਸਾਰਾ ਕੁਝ ਖਤਮ ਹੋਇਆ ਪਿਆ। ਆ 40 40 35 35 ਸਾਲ ਦੀਆਂ ਔਰਤਾਂ ਆ ਕੇ ਕਹਿ ਦਿੰਦੀਆਂ ਵੀ ਸਾਨੂੰ ਡਾਕਟਰ ਨੇ ਕਿਹਾ ਵੀ ਤੁਹਾਡੀ ਉਮਰ ਹੁੰਦੀ ਜਾਂਦੀ ਹੈ, ਤੁਹਾਡੇ ਬੱਚਾ ਨਹੀਂ ਜੰਮਣਾ ਹੈਗਾ, ਹੁਣ ਵੀ ਜਲਦੀ ਤੋਂ ਜਲਦੀ ਜੇ ਹੱਲ ਹੁੰਦਾ ਉਹ ਕਰਾ ਲਓ। ਜਦ ਤਾਂ ਔਰਤਾਂ ਜਿਹੜੀਆਂ ਹੈਗੀਆਂ ਸੀ 50 50 ਸਾਲ ਤੱਕ ਬੱਚੇ ਜੰਮਦੀਆਂ ਸੀ, ਹੁਣ ਵਾਲੀਆਂ ਨੂੰ ਕੀ ਹੋ ਗਿਆ? ਗੱਲ ਕਹਾਣੀ ਇਹ ਆ ਵੀ ਹੁਣ ਵਾਲੀਆਂ ਕੰਮ ਛੱਡ ਗਈਆਂ, ਪੈਰਾਂ ਭਰ ਬੈਠਣਾ ਛੱਡ ਗਈਆਂ, ਖੜ੍ਹ ਕੇ ਸਾਰਾ ਕੁਛ ਕਰਨਾ, ਤਾਂ ਤੁਸੀਂ ਇਹ ਦੇਖ ਲਓ, ਹਰ ਔਰਤ ਦੇ 100 ਚੋਂ 99 ਔਰਤ ਦੇ ਲੱਤਾਂ ਦੇ ਵਿੱਚ, ਪੱਟਾਂ ਦੇ ਵਿੱਚ ਦਰਦ ਹੁੰਦਾ। ਕਿਉਂ ਹੁੰਦਾ? ਕਿਉਂਕਿ ਜਦ ਕਦੇ ਉਹ ਮੋੜਨੇ ਨਹੀਂ, ਪੈਰਾਂ ਭਰ ਬੈਠਣਾ ਹੀ ਨਹੀਂ, ਫਿਰ ਦਰਦਾਂ ਹੋਣੀਆਂ ਹੀ ਹੋਣੀਆਂ। ਉਹਨਾਂ 'ਚ ਚਰਬੀ ਜਿਹੜੀ ਦਿਨ ਰਾਤ ਉਹ ਜਮ੍ਹਾਂ ਹੋਈ ਜਾਂਦੀ ਹੈ, ਜੰਮੀ ਜਾਂਦੀ ਹੈ ਜੀ।
ਤੇ ਫਿਰ ਇਹ ਕੀ ਚੀਜ਼ ਹੈ? ਤੁਸੀਂ ਨਾਗ ਕੇਸਰ ਵੀ ਪਾਤਾ, ਕੱਥਾ ਵੀ ਪਾਤਾ, ਇਹ ਕੀ ਹੈ ਜੀ? ਅੱਜ ਤਾਂ ਤੁਸੀਂ ਪੱਥਰ ਹੀ ਪੱਥਰ ਕਰਤਾ ਜੀ।
ਹਾਂ, ਪੱਥਰ ਦੇ ਨਾਲ ਪੱਥਰ ਟਕਰਾਉਂਦਾ ਤਾਂ ਉਹ ਕੋਈ ਕਮਾਲ ਦੀ ਉਹ ਚੀਜ਼ ਪੈਦਾ ਕਰਦਾ। ਇਹ ਆ ਟਿੱਕਰੀ ਨਛਾਦਰ।
ਓਕੇ।
ਟਿੱਕਰੀ ਨਛਾਦਰ ਦਾ ਇਹਦੇ ਵਿੱਚ ਐਡਾ ਕੁ ਰੋਲ ਆ ਵੀ ਜੇ ਨਾ ਔਰਤਾਂ ਦਾ ਆਂਡਾ ਬਣਦਾ ਹੈਗਾ ਪਰ ਫੁੱਟਦਾ ਨਹੀਂ ਹੈਗਾ, ਤਾਂ ਇਸ ਚੀਜ਼ ਦੀ ਤੁਸੀਂ ਇਸ ਚੀਜ਼ 'ਚ ਪਾ ਕੇ ਜਦੋਂ ਖੁਰਾਕ ਲੈਣੀ ਹੈ ਇਹਦੀ ਤੁਸੀਂ ਇੱਕ ਚੁਟਕੀ ਚੁੰਡੀ ਭਰ ਕੇ ਬਸ ਇਹਦੀ ਵਿੱਚ ਪਾਉਣੀ ਹੈ, ਤਾਂ ਜਿਨ੍ਹਾਂ ਦਾ ਔਰਤਾਂ ਦਾ ਆਂਡਾ ਟਾਈਮ ਨਾਲ ਨਹੀਂ ਫੁੱਟਦਾ ਤਾਂ ਉਹ ਵੀ ਫੁੱਟਣ ਲਾ ਦੂਗਾ। ਤਾਂ ਸਭ ਤੋਂ ਮੈਂ ਕਮਾਲ ਦੀ ਚੀਜ਼ ਦੱਸਣ ਲੱਗਿਆ, ਇਹ ਥੋੜ੍ਹੀ ਜਿਹੀ ਤੁਹਾਨੂੰ ਪਰਖ ਕਰਕੇ ਵੀ ਲੈਣੀ ਪਊਗੀ ਅਤੇ ਲੈਣੀ ਵੀ ਕਿਸੇ ਵਧੀਆ ਪੁਰਾਣੇ ਪੰਸਾਰੀ ਤੋਂ ਪਊਗੀ। ਥੋੜ੍ਹੀ ਜਿਹੀ ਇਹ ਕੀਮਤੀ ਔਸ਼ਧ ਆ ਅਤੇ ਮਹਿੰਗਾ ਹੁੰਦਾ ਵੈਸੇ। ਇਹਨੂੰ ਸੁੱਚਾ ਮੋਤੀ ਕਹਿ ਦਿੰਦੇ ਹਾਂ। ਸੁੱਚੇ ਮੋਤੀ ਨੂੰ ਤੁਸੀਂ ਕੀ ਕਰਨਾ ਬਹੁਤ ਧਿਆਨ ਨਾਲ, ਕਿਉਂਕਿ ਇਹਦੇ ਵਿੱਚ ਨਹੀਂ ਆਪਾਂ ਕੁੱਟ ਸਕਦੇ ਇਹਨੂੰ। ਇਹਨੂੰ ਤੁਸੀਂ ਕੁੱਟਣ ਲਈ ਥੋੜ੍ਹਾ ਜਿਹਾ ਖਾਸ ਯੰਤਰ, ਜਿਵੇਂ ਤੁਹਾਡਾ ਕੋਈ ਘਰੇ ਖਰਲ ਹੈਗਾ ਵਧੀਆ, ਤੁਸੀਂ ਲੈ ਕੇ ਉਹਦੇ ਵਿੱਚ ਤੁਸੀਂ ਕੁੱਟਣਾ ਇਹਨੂੰ, ਕਿਉਂਕਿ ਇੱਕ ਤਾਂ ਹੈ ਛੋਟੀ, ਇੱਕ ਖੁਰਾਕ ਦੇ ਵਿੱਚ ਤੁਸੀਂ ਇਹ ਇੱਕ ਮੋਤੀ ਗੁਲਾਬ ਦੇ ਅਰਕ ਦੇ ਵਿੱਚ ਤੁਸੀਂ ਇਹ ਕਹਿ ਲਓ 7 ਘੰਟੇ ਖਰਲ ਕਰਨਾ ਇਹਨੂੰ, ਲਗਾਤਾਰ ਮਿਹਨਤ ਕਰਕੇ ਖਰਲ ਕਰਕੇ ਫੇਰ ਤੁਸੀਂ ਉਹਨੂੰ ਮਿਕਸ ਕਰਨਾ, ਤਾਂ ਔਲਾਦ ਦੀ ਪ੍ਰਾਪਤੀ ਜ਼ਰੂਰ ਹੁੰਦੀ ਹੈ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਔਰਤਾਂ ਦਾ ਬਹੁਤ ਸਾਰੀਆਂ ਦਿੱਕਤਾਂ ਇੱਦਾਂ ਹੈਗੀਆਂ ਵੀ ਕਈ ਔਰਤਾਂ ਦੇ ਬੱਚਾ ਹੁੰਦਾ ਤੇ ਹੁੰਦੇ ਸਾਰ ਉਹ ਪਰਮਾਤਮਾ ਨੂੰ ਪੂਰਾ ਹੋ ਜਾਂਦਾ। ਕਈਆਂ ਨੂੰ ਹੁੰਦਾ ਕਿ ਉਹ ਪਹਿਲਾਂ ਹੀ ਵਿੱਚ ਹੀ ਪੇਟ ਦੇ ਵਿੱਚ ਹੀ ਖਰਾਬ ਹੋ ਜਾਂਦਾ ਹੈ।
ਪੇਟ ਦੇ ਵਿੱਚ ਖਰਾਬ ਹੋ ਜਾਂਦਾ, ਦੂਜੇ ਤੀਜੇ ਮਹੀਨੇ ਖਰਾਬ ਹੋ ਜਾਂਦਾ।
ਜੀ ਜੀ। ਔਰ ਉਸ ਤੋਂ ਇਲਾਵਾ ਬਹੁਤ ਸਾਡੀਆਂ ਭੈਣਾਂ ਹੈਗੀਆਂ ਨੇ, ਬਹੁਤ ਸਾਡੀਆਂ ਮਾਵਾਂ ਹੈਗੀਆਂ ਨੇ ਜਿਨ੍ਹਾਂ ਦੇ ਬੱਚਾ ਹੋਇਆ ਤੇ ਦੂਜੇ ਤੀਜੇ ਮਹੀਨੇ ਉਹ ਡਿੱਗ ਜਾਂਦਾ, ਯਾਨੀ ਕਿ ਗਰਭਪਾਤ ਹੋ ਜਾਂਦਾ।
ਦੇਖੋ, ਉਹਦਾ ਮੇਨ ਕਾਰਨ ਆਪਾਂ ਨੇ ਸ਼ੁਰੂ ਕਿੱਥੋਂ ਕੀਤਾ ਸੀ ਵੀ ਬੱਚੇਦਾਨੀ ਜਦੋਂ ਜੜੇ ਕਮਜ਼ੋਰ ਆ, ਬੱਚੇਦਾਨੀ ਉਹ ਕਮਜ਼ੋਰ ਆ, ਉਹਨੂੰ ਕੈਚ ਕਰਕੇ ਰੱਖਣ ਦੀ ਉਹਦੇ ਵਿੱਚ ਸ਼ਮਤਾ ਹੀ ਨਹੀਂ ਹੈਗੀ, ਉਹਦੇ ਵਿੱਚ ਤਾਕਤ ਹੀ ਨਹੀਂ ਹੈਗੀ, ਤਾਂ ਉਹ ਕਿੱਦਾਂ 8ਵੇਂ 9ਵੇਂ ਮਹੀਨੇ ਤੱਕ ਬੱਚੇ ਨੂੰ ਕੈ ਕਰਕੇ ਰੱਖ ਸਕਦੀ ਆ। ਬਾਕੀ ਤੁਸੀਂ ਦੇਖੋ 99% ਔਰਤਾਂ ਦੇ ਗਰਮੀ ਵਧੀ ਹੋਈ ਆ, ਬੱਚਾਦਾਨੀ 'ਚ ਪਿੱਤ ਵਧਿਆ ਹੋਇਆ। ਜਦੋਂ ਅੰਦਰ ਗਰਮੀ ਹੈ, ਗਰਮੀ ਦੀ ਵਜ੍ਹਾ ਦੇ ਨਾਲ ਤੁਹਾਡੀ ਬੱਚੇਦਾਨੀ ਦੀ ਝਿੱਲੀ ਹੈ ਜਿਹੜੀ ਇੰਨੀ ਕੁ ਕਮਜ਼ੋਰ ਹੋ ਜਾਂਦੀ ਹੈ, ਉਹ ਤੁਹਾਡੇ ਔਲਾਦ ਨੂੰ, ਜਿਹੜੇ ਬੱਚੇ ਨੂੰ, ਗਰਭ ਨੂੰ ਉਹ ਕਦੇ ਵੀ ਟਿਕਾ 'ਚ ਨਹੀਂ ਰੱਖ ਸਕਦੀ ਜੀ।
ਜੀ ਜੀ ਜੀ। ਅੱਛਾ, ਫਿਰ ਆਖਿਰ ਦੇ ਵਿੱਚ ਇਹ ਨੁਸਖਾ ਹੁਣ ਸਾਨੂੰ ਦੱਸ ਦਿਓ ਵੀ ਤੁਸੀਂ ਇਹਦੇ ਵਿੱਚ ਨਾਗ ਕੇਸਰ ਪਾਤਾ, ਚਿੱਟਾ ਕੱਥਾ ਪਾਤਾ, ਸੁੱਚੇ ਮੋਤੀ ਪਾਤੇ ਤੇ ਇਹ ਪੱਥਰ ਰੂਪੀ ਚੀਜ਼ ਤੁਸੀਂ ਨਸ਼ਾਦਰ ਤੁਸੀਂ ਪਾਤਾ, ਇਹਨੂੰ ਮਿਕਸ ਅਸੀਂ ਕਰ ਲਿਆ, ਇੱਕ ਚੁਟਕੀ ਇੱਕ ਚੁਟਕੀ।
ਠਿਕਰੀ ਨਸਾਦਰ ਹੋ ਗਿਆ, ਮਿਕਸ ਕਰ ਲਿਆ। ਇਹਨੂੰ ਲੈਣਾ ਕਦੋਂ ਆ? ਜਦੋਂ ਔਰਤ ਨੂੰ ਮਾਹਵਾਰੀ ਆ ਕੇ ਬੰਦ ਹੋ ਗਈ, ਤਾਂ ਉਸ ਤੋਂ ਅਗਲੇ ਦਿਨ ਆਪਣੇ ਸਰੀਰ ਨੂੰ ਸੁੱਚਾ ਕਰਨਾ, ਕੇਸਾਂ ਦਾ ਇਸ਼ਨਾਨ ਕਰਨਾ, ਸਿਰ ਨੂੰ ਧੋ ਕੇ ਫਿਰ।
ਠੀਕ ਹੈ।
ਇਹ ਪੁਰਾਣੇ ਸਮਿਆਂ 'ਚ ਵੀ ਤੁਸੀਂ ਪੁਰਾਣੇ ਆਪਣੇ ਦਾਦੀਆਂ ਪੜਦਾਦੀਆਂ ਤੋਂ ਪੁੱਛ ਲਿਓ ਕਦੇ ਵੀ, ਇਹ ਬਹੁਤ ਅਹਿਮ ਰੋਲ ਹੁੰਦਾ ਸੀ ਵੀ ਸਰੀਰ ਨੂੰ ਸੁੱਚਾ ਕਰਨਾ। ਸੁੱਚਾ ਕਰਕੇ ਸਰੀਰ ਨੂੰ ਗਾਂ ਦੇ ਦੁੱਧ ਨਾਲ, ਜਿਹੜੀ ਇੱਕ ਰੰਗ ਦੀ ਗਾਂ ਹੋਵੇ, ਉਹਦੇ 'ਚ ਕੋਈ ਡੱਬ ਨਹੀਂ ਹੋਣਾ ਚਾਹੀਦਾ। ਇਹ ਪੁਰਾਣੇ ਗ੍ਰੰਥਾਂ ਦੀ ਲਿਖੀ ਹੋਈ ਗੱਲ ਹੈ।
ਵੀ ਉਹਦੇ ਵਿੱਚ ਜਾਂ ਤਾਂ ਉਹ ਚਿੱਟੀ ਹੋਵੇ ਜਾਂ ਕਾਲੀ ਹੋਵੇ ਜਾਂ ਭੂਰੇ ਰੰਗ ਦੀ ਹੋਵੇ, ਉਹ 'ਚ ਕੋਈ ਡੱਬ ਨਹੀਂ ਹੋਣਾ ਚਾਹੀਦਾ। ਉਸ ਦੇ ਦੁੱਧ ਨਾਲ ਤੁਸੀਂ ਕੋਸੇ ਦੁੱਧ ਨਾਲ ਬਿਨਾਂ ਮਿੱਠੇ ਤੋਂ ਇਹਦਾ ਸੇਵਨ ਕਰਨਾ। ਔਰ ਸੇਵਨ ਜਿੰਨੇ ਦਿਨ ਕਰਨਾ ਓਨੇ ਦਿਨ ਰੋਟੀ ਰੱਜ ਕੇ ਨਹੀਂ ਖਾਣੀ। ਜੇ ਚਾਰ ਰੋਟੀਆਂ ਦੀ ਭੁੱਖ ਆ ਤਾਂ ਸਿਰਫ ਇੱਕ ਰੋਟੀ ਖਾਣੀ ਹੈ ਤੇ ਬੋਝ ਭਰ ਦਾ ਓਨੇ ਦਿਨ ਕੰਮ ਨਹੀਂ ਕਰਨਾ ਤੇ ਸਿਰ ਥੱਲੇ ਸਿਰਹਾਣਾ ਨਹੀਂ ਲਾਉਣਾ। ਇਹ ਸਭ ਤੋਂ ਖਾਸ ਗੱਲ ਹੈ ਜੀ।
ਜੀ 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 ਕੁਆਂਟੀਟੀ ਕਿੰਨੀ ਹੋਵੇ ਜੀ ਦੁੱਧ ਨਾਲ?
ਇਹਦੀ 3 ਗ੍ਰਾਮ ਕੁਆਂਟੀਟੀ ਲੈਣੀ ਆ ਆਪਾਂ ਨੇ ਸਾਰੇ ਜਿਹੜੀ ਆਪਾਂ ਨੇ ਬਣਾਉਣਾ। 3 ਕੁ ਗ੍ਰਾਮ ਕੁਆਂਟੀਟੀ ਸਵੇਰੇ ਖਾਲੀ ਪੇਟ ਲੈਣੀ ਹੈ, 3 ਕੁ ਗ੍ਰਾਮ ਸ਼ਾਮ ਨੂੰ ਖਾਣਾ ਖਾਣ ਤੋਂ ਲਗਭਗ 2 ਘੰਟੇ ਪਹਿਲਾਂ। 2 ਘੰਟੇ ਤੁਹਾਡਾ ਪਹਿਲਾਂ ਕੁਛ ਨਹੀਂ ਖਾਧਾ ਹੋਣਾ ਚਾਹੀਦਾ ਤੇ 2 ਘੰਟੇ ਤੁਸੀਂ ਦਵਾਈ ਖਾ ਕੇ ਕੁਛ ਨਹੀਂ ਖਾਣਾ।
ਜੀ ਜੀ ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਨ੍ਹਾਂ ਕੋਲ ਇਹ ਨੁਸਖਾ ਫਾਰਮੂਲਾ ਬਣਾਉਣ ਜੋਗੀ ਤਾਕਤ ਨਹੀਂ ਹੈਗੀ, ਟਾਈਮ ਨਹੀਂ ਹੈਗਾ, ਅਸੀਂ ਕਹਿ ਲਈ, ਫਿਰ ਉਹ ਕਿੱਧਰ ਜਾਣ ਜੀ? ਉਹਨਾਂ ਦਾ ਕੋਈ ਹੱਲ ਤੁਹਾਡੇ ਕੋਲ ਹੁੰਦਾ?
ਉਹ ਅਸੀਂ ਖੁਦ ਤਿਆਰ ਕਰਕੇ ਦਿੰਦੇ ਹਾਂ ਜੀ। ਇਹ ਨੁਸਖਾ ਅਸੀਂ ਆਪ ਤਿਆਰ ਕਰਦੇ ਹਾਂ, ਖੁਦ ਤਿਆਰ ਕਰਕੇ ਦਿੰਦੇ ਹਾਂ।
ਮਤਲਬ ਇਸੇ ਤਰ੍ਹਾਂ ਚੱਕੀਆਂ ਦੀ ਤਿਆਰ ਕਰਦੇ ਹੋ?
ਹਾਂ, ਇੱਦਾਂ ਹੀ ਚੱਕੀਆਂ 'ਤੇ ਤਿਆਰ ਕਰਾਂਗੇ ਜੀ ਉਹ, ਹੈ ਨਾ, ਕਿਉਂਕਿ ਜਿਹੜਾ ਇਸ ਤਰੀਕੇ ਨਾਲ ਤਿਆਰ ਕੀਤਾ ਗਿਆ ਹੋਇਆ ਉਹ 100% ਕਹਿ ਲਓ ਕੰਮ ਕਰਦਾ ਹੀ ਕਰਦਾ, ਪਰ ਅੱਗੇ ਗਾਹਾਂ ਬੰਦਾ ਮਿਹਨਤ ਕਰਨ ਵਾਲਾ ਵੀ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਨੁਸਖੇ ਖਾਈ ਜਾਵੇ ਅਤੇ ਬੈੱਡ 'ਤੇ ਲਿਟੀ ਜਾਵੇ, ਉਹ ਗੱਲ ਨਹੀਂ ਹੈ ਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਬੜਾ ਬੇਸ਼ਕੀਮਤੀ ਨੁਸਖਾ ਦੇਣ ਵਾਸਤੇ। ਸੋ ਤੁਸੀਂ ਦੇਖੋ, vaid ਜਗਰੂਪ ਸਿੰਘ ਭੰਗੂ ਹੋਰਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਚੱਕੀ ਹੈਗੀ ਹੈ, ਇਹ ਵੰਸ਼ ਚਲਾਉਣ ਵਾਲੀ ਚੱਕੀ ਹੈਗੀ ਹੈ, ਔਰ ਉਹਨਾਂ ਨੇ ਇੱਥੇ ਤੱਕ ਦਾਅਵਾ ਕੀਤਾ ਹੈ ਕਿ ਉਹ ਚਿੱਟੇ ਕਾਗਜ਼ ਦੇ ਉੱਤੇ, ਕੋਰੇ ਕਾਗਜ਼ ਦੇ ਉੱਤੇ ਲਿਖ ਕੇ ਦੇਣ ਨੂੰ ਤਿਆਰ ਨੇ ਕਿ ਜਿਸ ਭੈਣ ਨੇ, ਜਿਸ ਮੇਰੀ ਮਾਂ ਨੇ 6 ਮਹੀਨੇ ਇਹ ਚੱਕੀ ਚਲਾ ਲਈ ਤਾਂ ਉਸ ਨੂੰ ਬੱਚੇ ਦੀ ਪ੍ਰਾਪਤੀ 'ਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਹੈਗਾ ਜਿਹੜਾ ਉਹ ਨਹੀਂ ਪੈਣਾ ਚਾਹੀਦਾ, ਨਹੀਂ ਉਹਨਾਂ ਨੂੰ ਇਹ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਵਿਘਨ ਨਹੀਂ ਪੈਂਦਾ, ਬਸ਼ਰਤੇ ਉਹ ਪਰਹੇਜ਼ ਵੀ ਓਨੀ ਸ਼ਿੱਦਤ ਨਾਲ ਹੀ ਕਰੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਏਗੀ, ਉਹਨਾਂ ਭੈਣਾਂ ਤੱਕ, ਉਹਨਾਂ ਮਾਵਾਂ ਤੱਕ, ਉਹਨਾਂ ਸਾਡੀਆਂ ਧੀਆਂ ਤੱਕ ਜਿਹੜੀ ਇਹ ਵੀਡੀਓ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓ। ਇਹ ਚੱਕੀ ਵਾਲੀ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ। ਇਹ ਨੁਸਖਾ ਸੁੱਚੇ ਮੋਤੀਆਂ ਵਾਲਾ ਉਹਨਾਂ ਤੱਕ ਜ਼ਰੂਰ ਪਹੁੰਚਦਾ ਕਰ ਦਿਓ। ਨਾਗ ਕੇਸਰ ਜ਼ਰੂਰ ਪਹੁੰਚਦਾ ਕਰ ਦਿਓ, ਜੋ ਇਸ ਵੇਲੇ ਔਲਾਦ ਪ੍ਰਾਪਤੀ ਨੂੰ ਅਸੀਂ ਕਹਿ ਲਈਏ ਕਿ ਤਰਸ ਰਹੀਆਂ ਨੇ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਔਲਾਦ ਤੋਂ ਬਿਨਾਂ ਅਧੂਰੀ ਹੈ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਇਹ ਵੀਡੀਓ ਦੇਖਣ ਤੋਂ ਬਾਅਦ ਆਉਂਦਾ ਹੈ ਤਾਂ ਅਸੀਂ vaid ਜਗਰੂਪ ਸਿੰਘ ਭੰਗੂ ਹੋਰਾਂ ਦੀ ਟੀਮ ਦਾ ਨੰਬਰ ਦੇ ਦਿੱਤਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਜੇਕਰ ਤੁਸੀਂ ਮਿਲਣਾ ਹੈ ਤਾਂ ਵੀਰਵਾਰ ਔਰ ਇਤਵਾਰ ਨੂੰ ਛੱਡ ਕੇ ਇਹ ਹਫਤੇ ਦੇ ਪੰਜੋਂ ਦਿਨ ਨੇ ਜਿਹੜੇ ਉਹ ਫਤਿਹਗੜ੍ਹ ਸਾਹਿਬ ਦਾ ਬੜਾ ਮਸ਼ਹੂਰ ਪਿੰਡ ਆ, ਉੱਚਾ ਪਿੰਡ ਸੰਘੌਲ, ਉੱਥੇ ਮਿਲਦੇ ਨੇ। ਇਤਵਾਰ ਨੂੰ ਦੁੱਗਰੀ ਦੇ ਵਿੱਚ ਮਿਲਦੇ ਨੇ। ਦੁੱਗਰੀ ਵਾਲੀ ਮਾਰਕੀਟ ਹੈਗੀ ਹੈ ਜਿਹੜੀ, ਉੱਥੇ ਫਿਰਨੀ ਹੈ, ਫਿਰਨੀ ਦੁੱਗਰੀ ਪਿੰਡ ਵੱਜਦਾ ਲੁਧਿਆਣਾ ਦੇ ਵਿੱਚ। ਤੁਸੀਂ ਇਤਵਾਰ ਵਾਲੇ ਦਿਨ ਪਹਿਲਾਂ ਅਪਾਇੰਟਮੈਂਟ ਫਿਕਸ ਕਰਕੇ ਤੁਸੀਂ vaid ਜਗਰੂਪ ਸਿੰਘ ਭੰਗੂ ਹੋਰਾਂ ਨੂੰ ਮਿਲ ਸਕਦੇ ਹੋ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਮੈਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।